ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੇ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨ ਜਾਣੀਐ, ਵੱਡਾ ਵੇਪਰਵਾਹੋ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੇ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ।
ਨਾਨਕ ਕੀ ਅਰਦਾਸ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੇ ਸਗਲ ਕੋ ਦੇ ਦਾਨ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਬਾਨ ਮਿਹਰਾਂ ਕਰਦਾ, ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਕਰਦਾ, ਮਿਹਰਬਾਨ ਮਿਹਰਾਂ ਕਰਦਾ।
ਮਿਹਰਬਾਨ ਮਿਹਰਾਂ ਕਰਦਾ, ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਕਰਦਾ, ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੇ ਸਗਲ ਕੋ ਦੇ ਦਾਨ, ਜੇ ਸਗਲ ਕੋ ਦੇ ਦਾਨ। ਹਮਰੇ ਗਣਤ ਨ ਗਣਿਆ ਕਾਏ, ਆਪਣਾ ਬਿਰਦ ਪਛਾਨ।
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਏ ਸਰਬ ਕਲਿਆਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੇ, ਨਾਨਕ ਸਦ ਕੁਰਬਾਨ। ਸਤਿਗੁਰ ਆਇਓ ਸਰਨ ਤੁਹਾਰੇ, ਮਿਲੈ ਸੋਖ ਨਾਮ ਹਰ ਸੋਭਾ, ਚਿੰਤਾ ਲਾਏ ਹਮਾਰੀ। ਅਵਰ ਨ ਸੋਜੈ ਦੂਜੀ ਠਾਰ, ਹਾਰ ਪਰਿਓ ਤੋ ਦੁਆਰੇ। ਲੇਖਾ ਛੋੜੈ ਲੇਖੈ ਛੁਟੈ, ਹਮ ਨਿਰਗੁਣ ਲਿਓ ਵਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੇ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ, ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾਂ ਕਰਦਾ।
ਮਿਹਰਬਾਨ ਮਿਹਰਾਂ ਕਰਦਾ, ਮਿਹਰਬਾਨ ਮਿਹਰਾਂ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਾ ਕਰਦਾ, ਮਿਹਰਬਾਨ ਮਿਹਰਾ ਕਰਦਾ।
ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ। ਮਿਹਰਾਂ ਦੇ ਘਰ ਵਿੱਚ ਆ ਕੇ ਮਿਹਰਬਾਨ ਮਿਹਰਾ ਕਰਦਾ।
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੇ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਹਰ ਨਾਨਕ ਸਾਚ ਵਖਾਨਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੂ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਨੇਕੋ ਠਾਕੁਰ ਦੇਸਾ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਏ, ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਤੁਮ ਸੁਖਦਾਏ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਹੈ ਹਵਾਲਾ।
ਰਾਖ ਸੰਤਨ ਕੈ ਪਾਛੈ, ਰਾਖ ਸੰਤਨ ਕੈ ਪਾਛੈ। ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ, ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ, ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ,
ਕਾਰ ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ।
ਕਾਰ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ, ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਤਾ ਆਇਆ ਰਾਮ ਰਾਜੇ।
ਹਰ ਮਾਰਿਆ ਪ੍ਰਹਿਲਾਦ ਤਰਾਇਆ ਰਾਮ ਰਾਜੇ।
ਹੰਕਾਰੀਆਂ ਨਿੰਦਕਾਂ ਪਿੱਟ ਦੇ, ਨਾਮ ਦੇਉ ਮੁਖ ਲਾਇਆ ਰਾਮ ਰਾਜੇ।
ਨਾਨਕ ਐਸਾ ਹਰਿ ਸੇਵਿਆ, ਅੰਤ ਲਏ ਛੁਡਾਇਆ ਰਾਮ ਰਾਜੇ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਆਂ ਨੇ ਆਪੇ ਪੂਰਨ ਦੇ,
ਫਰਮਾਈਐ ਚੁੱਲ੍ਹੇ ਰਹਿਣ ਖੜੇ,
ਇਕ ਨਿਹਾਲੇ ਪੈ ਸੋਹਣੇ ਉੱਪਰ ਖੜੇ, ਤਿਨੈ ਸਵਾਰੇ ਨਾਨਕਾ ਜਿਸਨੋ ਨਦਰ ਆਪੇ ਸਾਜੇ ਕਰੇ ਆਪ ਜੈ ਪਿਰਖੇ ਆਪ।
ਕਰੇ। ਪਾਈ ਕੈ ਵਿਖੈ ਸਭ ਨਾਪ।
ਜਿਸਨੋ ਪੀਏ ਨਾਨਕਾ ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆਂ ਵਡਿਆਈਆਂ ਕਹਿਣਾ ਵਾਹ ਵਾਹ ਕਹਿਣਾ ਜਾਏ, ਸੋ ਕਰਤਾ ਕਾਦਰ ਪ੍ਰੇਮ ਦੇ ਜੀਆਂ ਵਾਹ ਵਾਹ ਰਿਜ਼ਕ ਕਮਾਏ। ਸਾਈ ਕਾਰ ਕਮਾਵੀ ਤੇ ਸੋਢੀ ਵਾਹ ਵਾਹ ਤੁਮਨੇ ਪਾਏ। ਨਾਨਕ ਕੀ ਵਾਰ ਸੂਝੀ ਵਾਹ ਵਾਹ ਨਾਹੀ ਜਾਏ, ਕਰੇ ਵਾਹ ਵਾਹ ਸ਼ੁਕਰ ਜਾਏ ਜਾਏ ਜਾਏ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।